ਦੇਖੋ, ਚੌਹਾਨ ਸਾਹਿਬ ਸਤਿਕਾਰਯੋਗ ਨੇ, ਮੈਂ ਇਸ ਗੱਲ ਤੇ ਮੇਰੇ ਖਿਆਲ ਤੇ ਉਹਨਾਂ ਨੂੰ ਨਹੀਂ ਕੋਈ ਟਿੱਪਣੀ ਕਰਨੀ ਚਾਹੀਦੀ, ਕਿਉਂਕਿ ਜਿਹੜਾ ਕਿਸਾਨਾਂ ਦਾ ਮਸਲਾ ਆਲਰੇਡੀ ਜਿਹੜੀ ਸੁਪਰੀਮ ਕੋਰਟ ਦੀ ਕਮੇਟੀ ਹੈ ਉਹ ਦੇਖ ਰਹੀ ਹੈ, ਉੱਧਰ ਗੱਲ ਚੱਲ ਰਹੀ ਹੈ। ਔਰ ਜਿਹੜੀ ਹੁਣੇ-ਹੁਣੇ ਮੋਦੀ ਕੈਬਨਿਟ ਤੇ ਕਿਸਾਨਾਂ ਲਈ ਬਹੁਤ ਵੱਡੇ ਗੱਫੇ ਜਿਹੜੇ ਆ ਦਿੱਤੇ ਆ, ਤੁਹਾਡੇ ਸਾਹਮਣੇ ਆ, ਜਿਹੜੀ ਡੀਏਪੀ ਹੈ ਉਹਦਾ ਵੀ ਵਧਾਤਾ ਹੈ, ਉਹ ਉਸੇ ਰੇਟ ਤੇ ਡੀਏਪੀ ਜਿਹੜੀ ਹੈਗੀ ਅੱਗੇ ਮਿਲਣੀ ਹੈ। ਫਸਲ ਬੀਮਾ ਯੋਜਨਾ ਜਿਹੜੀ ਆਪਣੇ ਚੌਹਾਨ ਸਾਹਿਬ ਤਾਂ ਧਰਨਾ ਮਾਰੀ ਬੈਠੇ ਆ, ਵੜਨ ਨਹੀਂ ਦਿੰਦੇ ਪੰਜਾਬ 'ਚ, ਉਹ ਬਾਕੀ ਭਾਰਤ ਦੇ ਵਿੱਚ ਲੋਕਾਂ ਨੂੰ ਲਾਭ ਮਿਲ ਰਿਹਾ। ਇੱਥੇ ਤਾਂ ਕੁਕੜੀਆਂ ਦਾ ਤੇ ਮੁਰਗੀਆਂ ਦਾ ਮੁਆਵਜ਼ਾ ਲੈ ਕੇ ਖੁਸ਼ ਨੇ, ਇਹ ਬੜੇ ਖੁਸ਼ ਨੇ, ਇਹਨਾਂ ਨੂੰ ਕੁਕੜੀਆਂ ਦੇ ਮੁਆਵਜ਼ੇ ਮਿਲ ਰਹੇ, ਇਹਨਾਂ ਨੂੰ ਮੁਰਗੀਆਂ ਦੇ ਮੁਆਵਜ਼ੇ ਮਿਲ ਰਹੇ ਆ, ਅਬੋਹਰ ਦੇ ਵਿੱਚ ਜਿਹੜੇ ਲੋਕਾਂ ਨੂੰ ਮਿਲ ਰਹੇ ਆ। ਤੋ ਦੇਖੋ, ਜਿਹੜਾ ਕਿਸਾਨੀ ਵਾਸਤੇ ਤਾਂ ਮੋਦੀ ਸਾਹਿਬ ਹਮੇਸ਼ਾ ਹੀ ਤਤਪਰ ਨੇ ਔਰ ਉਹ ਹਮੇਸ਼ਾ ਉਹਨਾਂ ਦੀ ਕੈਬਨਿਟ ਫੈਸਲੇ ਲੈਂਦੀ ਆ। ਔਰ ਜਿਹੜੇ ਲਟਕਦੇ ਮਸਲੇ ਸੀ, ਜਿਹੜੀ ਸਵਾਮੀਨਾਥਨ ਦੀ ਸੀ ਵਨ ਪਲੱਸ ਪੰਜਾਹ ਪਰਸੈਂਟ ਜਿਹੜੀ ਆ ਉਹ ਅਸੀਂ ਲਾਗੂ ਕੀਤਾ ਔਰ ਪੰਜਾਬ 'ਚ ਅਸੀਂ ਹੰਡਰਡ ਪਰਸੈਂਟ ਫਸਲ ਹੈ ਜਿਹੜੀ ਉੱਤੇ ਖਰੀਦ ਰਹੇ ਹਾਂ। ਹੁਣ ਜਿਹੜਾ ਕੋਈ
ਠੀਕ ਹੈ ਧਾਲੀਵਾਲ ਸਾਹਿਬ, ਪਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਕੇਂਦਰ ਸਰਕਾਰ ਕਿਸ ਗੱਲ ਦੀ ਉਡੀਕ ਕਰ ਰਹੀ ਹੈ?
ਦੇਖੋ, ਡੱਲੇਵਾਲ ਸਾਹਿਬ ਦਾ ਮੈਂ ਪਹਿਲਾਂ ਵੀ ਕਹਿਣਾ, ਪ੍ਰਮਾਤਮਾ ਉਹਨਾਂ ਨੂੰ ਸਿਹਤਯਾਬ ਰੱਖੇ। ਮੈਂ ਤਾਂ ਹਮੇਸ਼ਾ ਹਰ ਇੱਕ ਚੈਨਲ ਤੇ ਗੱਲ ਰੱਖਦਾ, ਮੈਂ ਉਹਨਾਂ ਦਾ ਬੜਾ ਸਤਿਕਾਰ ਕਰਦਾ, ਪਰ ਮੈਂ ਚੌਹਾਨ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਉਹਨਾਂ ਦੇ ਉਹਨਾਂ ਦੀ ਜਾਨ ਬੇਸ਼ਕੀਮਤੀ ਆ ਦੇਸ਼ ਲਈ, ਕਿਸਾਨੀ ਲਈ, ਖੇਤੀ ਲਈ। ਉਹਨਾਂ ਦੀ ਜਾਨ ਦੇ ਦਾਅ ਤੇ ਜਿਹੜਾ ਹੈਗਾ ਸਾਨੂੰ ਕੋਈ ਗੱਲਬਾਤ ਨਹੀਂ ਰੱਖਣੀ ਚਾਹੀਦੀ, ਕਿਉਂਕਿ ਅੱਗੇ ਜਿਵੇਂ ਅਸੀਂ ਹਰਿਆਣੇ 'ਚ ਲਾਗੂ ਕਰਤੀ ਐਮਐਸਪੀ, ਉਵੇਂ ਪੰਜਾਬ ਦੇ ਵਿੱਚ ਜਾਂ ਜਿਹੜੀ ਕਾਂਗਰਸ ਤੁਸੀਂ ਕਹਿ ਰਹੇ ਹੋ, ਕਾਂਗਰਸ ਦੇ ਕਿਸੇ ਰਾਜ 'ਚ ਉਵੇਂ ਲਾਗੂ ਕਰਵਾ ਕੇ ਦਿਖਾਓ, ਕਿਉਂਕਿ ਅਸੀਂ ਤਾਂ ਕੰਮ ਕਰ ਰਹੇ ਹਾਂ ਨਾ ਕਿਸਾਨਾਂ ਲਈ। ਤੋ ਉਹ ਵਾਰ-ਵਾਰ ਚੀਜ਼ਾਂ ਲੱਗਣਗੀਆਂ ਵੀ, ਉਹ ਪਿੱਛੇ ਵੀ ਕਰਨੀਆਂ ਪੈਣਗੀਆਂ, ਉਹ ਐਕਸਪੈਰੀਮੈਂਟ। ਉਹਦੇ ਲਈ ਡੱਲੇਵਾਲ ਸਾਹਿਬ ਦੀ ਜਾਨ ਬੇਸ਼ਕੀਮਤੀ ਆ। ਮੈਂ ਬੇਨਤੀ ਕਰੂੰਗਾ ਚੌਹਾਨ ਸਾਹਿਬ ਨੂੰ ਕਿ ਉਹਨਾਂ ਨੂੰ ਵੀ ਬੇਨਤੀ ਕਰਨ ਔਰ ਜਿੱਥੇ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਹੈ ਉੱਥੇ ਆਪਦੀ ਗੱਲ ਰੱਖਣ। ਮੈਂ ਦੇਖੋ, ਚੌਹਾਨ ਸਾਹਿਬ ਨੇ ਬਹੁਤ ਸੋਹਣੀ ਗੱਲ ਰੱਖੀ ਹੈ। ਚੌਹਾਨ ਸਾਹਿਬ, ਮੈਂ ਜਿਹੜੀ ਤੁਸੀਂ ਗੱਲ ਕਹਿੰਦੇ ਨਾ ਵੀ ਕੇਂਦਰ ਨੇ ਕਰਨੀ ਆ, ਉਹ ਆਲਰੇਡੀ ਕੇਂਦਰ ਤਾਂ ਕਰ ਰਿਹਾ। ਪੰਜਾਬ 'ਚ ਤਾਂ ਆਪਾਂ ਨੱਬੇ ਪਰਸੈਂਟ ਫਸਲ ਖਰੀਦ ਰਹੇ ਹਾਂ, ਅੱਸੀ ਪਚਾਸੀ ਹਜ਼ਾਰ ਕਰੋੜ ਦੀ ਫਸਲ ਕੇਂਦਰ ਖਰੀਦ ਰਿਹਾ। ਇਹਨਾਂ ਨੇ ਤਾਂ ਇਕੱਲਾ ਮਤਾ ਹੀ ਪਾਉਣਾ ਹੈ ਵੀ ਜਿਹੜਾ ਏਰੀਆ ਅਸੀਂ, ਅੱਛਾ ਫਿਰ ਜਿਹੜਾ ਝੋਨਾ ਛੱਡ ਕੇ ਕੋਈ ਬੰਦਾ ਦੂਜੀ ਫਸਲ ਵੇਚਦਾ, ਸਰਕਾਰ ਨੂੰ ਵੇਚੂਗਾ ਜਾਂ ਬੀਜੂਗਾ, ਉਹਦੇ ਲਈ ਵੀ ਸਤਾਰਾਂ ਹਜ਼ਾਰ ਪ੍ਰਤੀ ਏਕੜ ਦਾ ਕੇਂਦਰ ਨੇ ਇੱਕ ਸਕੀਮ ਲਾਂਚ ਕਰਤੀ ਹੈ। ਇਹ ਤਾਂ ਪੰਜਾਬ ਸਰਕਾਰ ਨੇ ਥੋੜਾ ਹੀ ਐਫਰਟ ਕਰਨਾ, ਥੋੜਾ ਜਿਹਾ ਬਜਟ ਚਾਹੀਦਾ ਇਹਨਾਂ ਨੂੰ। ਇਹਨਾਂ ਨੂੰ ਹੋਰ ਕੀ ਚਾਹੀਦਾ? ਭਾਵਾਂਤਰ ਸਕੀਮ ਦੇ ਵਿੱਚ ਲਾਗੂ ਕਰ ਸਕਦੇ। ਜੇ ਚਲੋ ਇਹਨਾਂ ਤੋਂ ਵੀ ਨਹੀਂ ਕਰਾਉਣਾ ਤਾਂ ਕੇਂਦਰ ਸਰਕਾਰ ਨੇ ਤਾਂ ਤੁਹਾਨੂੰ ਕਿੰਨੀ ਵਾਰੀ ਆਫਰ ਕੀਤਾ ਕਿ ਤੁਸੀਂ ਕੋਈ ਵੀ ਜਿਹੜੀਆਂ ਝੋਨਾ ਛੱਡ ਕੇ ਪੰਜ ਫਸਲਾਂ ਕਹੋਗੇ ਅਸੀਂ ਉਹ ਤੇ ਸਰਕਾਰੀ ਖਰੀਦ ਦਿੰਦੇ ਹਾਂ, ਉੱਤੇ ਗੱਲਬਾਤ ਹੋ ਸਕਦੀ। ਅਸੀਂ ਤਾਂ ਹਰ ਵਾਰੀ ਕਹਿੰਦੇ ਆ, ਪੰਜਾਬ ਭਾਜਪਾ ਨੂੰ ਦੱਸੋ ਝੋਨਾ ਛੱਡ ਕੇ ਕਿਹੜੀਆਂ ਉਗਾਉਣੀਆਂ। ਚੌਹਾਨ ਸਾਹਿਬ, ਝੋਨਾ ਨਾ ਛੱਡੋਗੇ ਫਿਰ ਜ਼ਮੀਨ ਕਿੱਥੋਂ ਆਊਗੀ? ਹੋਰ ਆਪਾਂ ਕੋਠੇ ਤੇ ਉਗਾਵਾਂਗੇ ਬਾਕੀ ਫਸਲ, ਫਿਰ ਤਾਂ ਝੋਨੇ ਤੇ ਮਿਲੀ ਜਾਂਦਾ, ਗੱਲ ਮੁੱਕੀ ਵੀ ਹੈ। ਮੈਨੂੰ ਤੁਸੀਂ ਸਿਆਣੇ ਹੋ, ਜੇ ਜਿੰਨੀ ਸਾਰੇ ਪੰਜਾਬ ਦੀ ਜ਼ਮੀਨ ਤੇ ਤਾਂ ਝੋਨਾ ਹੋਈ ਜਾਂਦਾ, ਗੰਨਾ ਹੋਈ ਜਾਂਦਾ, ਕਣਕ ਹੋਈ ਜਾਂਦੀ, ਉਹ ਕੇਂਦਰ ਚੱਕੀ ਜਾਂਦਾ।
ਪੱਕੀ ਲੱਗ ਜੂਗੀ।
ਹੋਰ ਜ਼ਮੀਨ ਕਿੱਥੋਂ ਆਊਗੀ?
ਗੰਨਾ ਲਾਉਨੇ ਆ, ਝੋਨਾ ਲਾਉਨੇ ਆ, ਅਸੀਂ ਵੰਡਵੀਆਂ ਫਸਲਾਂ ਲੱਗਦੀਆਂ, ਉਹਨੂੰ ਬੰਦ ਨਹੀਂ ਕੀਤਾ ਜਾ ਸਕਦਾ ਧਾਲੀਵਾਲ ਸਾਹਿਬ, ਬੰਦ ਨਹੀਂ ਕੀਤਾ ਜਾ ਸਕਦਾ, ਵੰਡਵੀਆਂ ਫਸਲਾਂ ਲੱਗ ਸਕਦੀਆਂ।
ਹੋਰ ਆਪਾਂ ਪਾਕਿਸਤਾਨ ਤੋਂ ਜ਼ਮੀਨ ਲੈਣੀ ਹੈ ਜਿਹਦੇ ਲਈ ਐਮਐਸਪੀ ਚਾਹੀਦੀ।
ਇਸ ਗੱਲ ਦੇ ਨਾਲ ਮੈਂ ਸਹਿਮਤ ਹਾਂ ਕਿ ਉਹਦਾ ਰਕਬਾ ਘਟਾਇਆ ਜਾ ਸਕਦਾ ਆ, ਪਰ ਦੂਜੀਆਂ ਫਸਲਾਂ ਤੇ ਜੇ ਸਾਨੂੰ ਐਮਐਸਪੀ ਹੋਵੇ, ਗਰੰਟੀ ਕਾਨੂੰਨ ਹੋਵੇ।
ਮੈਂ ਹਾਂ ਬਿਲਕੁਲ, ਤੇ ਦੂਜੀਆਂ ਫਸਲਾਂ ਜਦੋਂ ਅਸੀਂ ਬੀਜਣੀਆਂ ਨਹੀਂ, ਬੀਜਣਾ ਝੋਨਾ ਕਣਕ ਹੈ, ਫਿਰ ਕਾਹਦੇ ਵਾਸਤੇ ਡੱਲੇਵਾਲ ਸਾਹਿਬ ਬੈਠੇ ਆ? ਤੁਸੀਂ ਮੈਨੂੰ ਆਪ ਦੱਸੋ।
ਓਏ ਅਸੀਂ ਤਾਂ ਕਹਿੰਦੇ ਆ।
ਇਹਦਾ ਲੋੜ ਹੀ ਨਹੀਂ ਆਪਾਂ ਨੂੰ। ਦੇਖੋ, ਮੈਂ ਜਿਵੇਂ ਪਹਿਲਾਂ ਅਸੀਂ ਤਾਂ ਪਹਿਲਾਂ ਜਦੋਂ ਚੌਹਾਨ ਸਾਹਿਬ ਮੇਰੇ ਨਾਲ ਬੈਠਦੇ ਹੁੰਦੇ ਸੀ, ਉਦੋਂ ਕਹਿੰਦੇ ਹੁੰਦੇ ਸੀ ਖੇਤੀ ਸਟੇਟ ਸਬਜੈਕਟ ਹੈ। ਅਸੀਂ ਇਹਨਾਂ ਦੀ ਗੱਲ ਮੰਨ ਕੇ ਇੱਕ ਸਟੇਟ 'ਚ ਬਣਾਤਾ, ਦੂਜੀਆਂ ਜਿਹੜੀਆਂ ਭਾਜਪਾ ਸਟੇਟਾਂ ਹੈਗੀਆਂ ਉੱਥੇ ਐਮਐਸਪੀ ਗਰੰਟੀ ਕਾਨੂੰਨ ਲਾਗੂ ਕਰ ਰਹੇ ਹਾਂ। ਔਰ ਇਹਦੇ ਲਈ ਸਾਰੇ ਸਾਡੇ ਜਿਹੜੇ ਮੁੱਖ ਮੰਤਰੀ ਉਹਨਾਂ ਦੀ ਬੈਠਕ ਵੀ ਹੋ ਚੁੱਕੀ ਹੈ, ਇਹ ਗੱਲ ਵੀ ਪਤਾ ਹੈ, ਚੌਹਾਨ ਸਾਹਿਬ ਨੂੰ ਪਤਾ, ਸਾਰੇ ਸੰਘਰਸ਼ੀ ਆਗੂ ਨੂੰ ਪਤਾ ਹੈ। ਹੁਣ ਜਿਹੜੇ ਦੂਜੇ ਹੈਗੇ ਆ ਉਹ ਤਾਂ ਆਪਾਂ ਨੂੰ ਉਹਨਾਂ ਨੂੰ ਕਹਿਣ ਦੀ ਲੋੜ ਆ ਕਿ ਆਹ ਦੇਖੋ ਭਾਜਪਾ ਨੇ ਕਰਤਾ ਬਈ ਤੁਸੀਂ ਕਰੋ।
ਪਰ ਧਾਲੀਵਾਲ ਸਾਹਿਬ, ਖੇਤੀ ਸਟੇਟ ਸਬਜੈਕਟ ਹੈ, ਜੇ ਤੁਸੀਂ ਆਖ ਰਹੇ ਹੋ ਕਿ ਸਟੇਟਾਂ ਨੂੰ ਤੁਸੀਂ ਪਾਵਰ ਦੇ ਰਹੇ ਹੋ ਐਮਐਸਪੀ ਵੀ ਉਹ ਲਾਗੂ ਕਰਨ, ਤਾਂ ਫਿਰ ਕੀ ਸਟੇਟਾਂ ਨੂੰ ਤੁਸੀਂ ਇਹ ਵੀ ਪਾਵਰ ਦਿਓਗੇ ਕਿ ਕਿਸੇ ਦੇਸ਼ ਦੇ ਨਾਲ ਜੇ ਖੇਤੀ ਵਪਾਰ ਕਰਨਾ ਚਾਹੁੰਦੇ ਨੇ ਤਾਂ ਆਪਣੇ ਵੱਲੋਂ ਦਰਵਾਜ਼ੇ ਵੀ ਖੋਲ ਸਕਦੇ ਨੇ?
ਸਾਨੂੰ ਪਹਿਲਾਂ ਹੀ ਪਹਿਲਾਂ ਹੀ ਖੁੱਲੇ ਨੇ ਜੀ। ਆਪਣੀ ਮਾਰਕਫੈਡ ਜਿਹੜੀ ਹੈਗੀ ਆ, ਪਤਾ ਹੀ ਨਹੀਂ ਕਿੰਨਾ ਜਿਹੜਾ ਸਮਾਨ ਹੈ ਉਹ ਆਪਣੇ ਯੂਏਈ ਦੇ ਮੌਲਾਂ 'ਚ ਆਪਣੇ ਸਾਗ ਤੱਕ ਵਿਕੀ ਜਾਂਦਾ, ਸਭ ਕੁਝ ਵਿਕਦਾ। ਸਿਰਫ ਜਿਹੜਾ ਹੈਗਾ ਅਨਾਜ ਹੈ, ਖੁੱਲਾ ਅਨਾਜ ਹੈ, ਉਹਦੇ ਤੇ ਪਾਬੰਦੀ ਉਹ ਦੇਸ਼ ਦੇ ਵਿੱਚ ਜਿਹੜਾ ਹੈਗਾ ਵਿਕਦਾ।
ਜੀ ਜੀ ਜੀ।
ਬਾਕੀ ਤੁਸੀਂ ਪ੍ਰੋਸੈਸ ਕਰਕੇ ਜਿੰਨਾ ਮਰਜ਼ੀ ਵੇਚੀ ਚੱਲੋ, ਕੌਣ ਰੋਕਦਾ ਜੀ?